ਸਟਾਰਟ ਕਰ ਲਿਆ ਜੀ, ਆਪਾਂ ਕੋਲ ਸਟਾਰਟ ਕਰ ਲਿਆ ਸੀਗਾ। ਤਾਂ ਤੁਹਾਡਾ ਸਵਾਗਤ ਆ ਆਪਣੇ ਸਾਡੇ ਚੈਨਲ ਤੇ। ਅੱਜ ਆਪਾਂ ਚੱਲੇ ਕਣਕ ਬੀਜਣ। ਤੁਸੀਂ ਪਿਛਲੀ ਵੀਡੀਓ 'ਚ ਦੇਖ ਹੀ ਲਿਆ ਸੀ ਆਪਾਂ ਕਣਕ ਬੀਜ ਰਹੇ ਸੀਗੇ। ਆਹ ਆਪਾਂ ਪੱਲੀ ਲਾਤੀ ਸੀ ਇਹਦੇ ਤੋਂ। ਬਸ ਹੁਣ ਚੱਲਦਾ ਕਣਕ ਬੀਜਣ। ਹੁਣ ਮਾੜਾ ਜਿਹਾ ਆਪਾਂ ਗਰਮ ਕਰ ਲਈ ਟਰੈਕਟਰ। ਤਾਂ ਪਿਛਲੀ ਵੀਡੀਓ 'ਚ ਦੇਖਿਆ ਤੁਸੀਂ ਨੇ ਆਪਣੇ ਦੋ ਕਿੱਲੇ ਬੀਜਤੇ ਸੀ, ਇੱਧਰ ਦੇ ਦੋ ਕਿੱਲੇ ਰਹਿੰਦੇ ਨੇ ਹੁਣ ਆਪਣੇ, ਇੱਕ ਕਿੱਲਾ ਇੱਕ ਰਹਿੰਦਾ। ਹਾਂਜੀ, ਆਪਾਂ ਰਸਤੇ 'ਚ ਜਾ ਰਹੇ ਸੀ ਆ, ਇੱਕ ਐਕਸੀਡੈਂਟ ਹੋਇਆ ਪਿਆ ਸੀਗਾ ਰਸਤੇ 'ਚ ਟਰੈਕਟਰ ਦਾ। ਆਹ ਦੇਖ ਸਕਦੇ ਹੋ ਤੁਸੀਂ, ਦੇਖੋ ਕਿੰਨਾ ਭੰਨਿਆ ਹੋਇਆ ਟਰੈਕਟਰ, ਗਰਾਰੀਆਂ ਗਰੂਰੀਆਂ ਸਾਰੀਆਂ ਨਿਕਲੀਆਂ ਪਈਆਂ ਨੇ। ਤੁਸੀਂ ਦੇਖ ਹੀ ਸਕਦੇ ਹੋਗੇ ਸੋਨਾਲੀਕਾ ਪੈਂਤੀ ਦਾ, ਦੇਖੋ ਕੀ ਹਾਲ ਕੀਤਾ ਪਿਆ ਟਰੈਕਟਰ ਦਾ। ਐਂ ਟੁੱਟ ਜਾਂਦੇ ਨੇ ਟਰੈਕਟਰ ਬਾਹਲੇ ਵਜਨ ਨਾਲ। ਅੰਡਰਗਰਾਉਂਡ ਬ੍ਰਿਜ 'ਤੇ ਟੁੱਟਿਆ ਇਹ, ਮਗਰ ਇਹਦੇ ਟਰਾਲੀ ਪਾਈ ਹੋਈ ਸੀ ਵੱਡੀ ਚੀਜ਼ ਦੀ। ਆਹ ਦੇਖੋ ਸਾਰੇ ਮਗਰਾੜ ਮਗਰੂੜ ਸਾਰਾ ਕੁਝ ਜਿੱਬਾ ਕਰਤਾ ਇਹਦਾ, ਬਹੁਤ ਮਾੜਾ ਹਾਲ ਹੋਇਆ। ਬਸ ਬੰਦਾ ਬਚ ਗਿਆ ਉੱਪਰ ਜਿਹੜਾ ਬੈਠਾ ਸੀਗਾ। ਇਹ ਅੱਜ ਤੜਕੀ ਤੜਕੀ ਹੋ ਗਿਆ ਜੀ, ਕਣਕ ਹੀ ਬੀਜਣ ਜਾ ਰਹੇ ਸੀਗੇ। ਦੇਖੋ ਸਾਰਾ ਕੁਝ ਭੰਨਿਆ ਪਿਆ ਇਹਦਾ, ਟਾਇਰ ਟੂਰ ਸਾਰਾ ਕੁਝ ਨਾਲ ਹੀ ਲਾਤਾ ਚਮਕਾ ਕੇ। ਦੇਖੋ ਹੈਡਰ ਤੇ ਲੰਘਿਆ ਹੋਇਆ ਸੀ। ਹਾਂਜੀ, ਆਪਾਂ ਆ ਗਏ ਸੀ ਹੁਣ ਖੇਤ। ਖੇਤ ਆ ਗਏ ਆਪਾਂ, ਇੱਕ ਕਿੱਲਾ ਜਿਹਾ ਬੀਜਣ ਲੱਗ ਗਏ ਸੀ। ਇੱਧਰ ਆਪਣੇ ਘੱਟ ਪਰਾਲੀ ਫਸਦੀ ਸੀ, ਤਾਂਹੀਓ ਆਪਾਂ ਨੇ ਐਂ ਸੋਚ ਲਿਆ ਵੀ ਹੁਣ ਤਰੇਲ ਤਰੇਲ ਇੱਧਰਲੇ ਬੀਜ ਲੈਂਦੇ ਆਂਗੇ ਆਪਾਂ, ਫਿਰ ਉੱਧਰ ਆਪਾਂ ਨੂੰ ਚੱਕਣੀ ਵੀ ਪਊਗੀ, ਤਾਂ ਫਿਰ ਚੱਕ ਹੀ ਦੇਖਦੇ ਆਂਗੇ ਆਪਾਂ ਹੁਣ। ਹਾਂਜੀ, ਆਪਾਂ ਹੁਣ ਚੱਕਤੀ ਸੀ ਆ ਟਰਾਲੀ ਭਰਤੀ ਆਪਾਂ ਨੇ ਪਰਾਲੀ ਨਾਲ, ਬਾਅਦ 'ਚ ਫਸਦੀ ਵਿੱਚ ਸੀ ਵਾਲੀ, ਤਾਂਹੀਓ ਆਪਣੇ ਚੱਕ ਲਈ ਫਿਰ ਉੱਤੋਂ ਤੋਂ ਹੀ। ਹੁਣ ਆਪਾਂ ਚੱਲਦੇ ਆਂ ਬੀਜਣ ਲੱਗਦੇ ਆਂ। ਬਸ ਦੋ ਕਿੱਲੇ ਆਪਾਂ ਰਾਤ ਬੀਜਤੇ ਸੀਗੇ, ਕਿੱਲਾ ਉੱਧਰ ਬੀਜ ਆਏ। ਹੁਣ ਆਪਾਂ ਹੁਣ ਆਪਾਂ ਆਹ ਦੋ ਕਿੱਲੇ ਬੀਜਣ ਲੱਗਦੇ ਆਂਗੇ, ਦੇਖਦੇ ਆਂ ਚੱਲਦੀ ਹੈ ਕਿ ਹੁਣ ਚੱਲਦੀ ਨਹੀਂ ਮਸ਼ੀਨ। ਤਾਂ ਜੀ ਹੁਣ ਖੜਾ ਲਿਆ ਸੀ ਆਪਾਂ, ਇਹਦੇ ਧਰਦੇ ਆਂ ਗੱਟਾ ਇੱਥੇ ਮਗਰ। ਗੱਟਾ ਧਰ ਕੇ ਆਪਾਂ ਵੇ ਬੀਜਾਂ ਗੱਟਾ ਲੈਣ ਗਿਆ ਮੇਰਾ ਡੈਡੀ ਹੁਣ। ਉਹ ਬੀ ਵੀ ਮੰਗਾਉਣ ਵਾਸਤੇ ਪੈਸੇ ਦੇ ਤੇ ਆਪਾਂ ਨੇ। ਬਸ ਬੀ ਵੀ ਆਪਣਾ ਘੱਟ ਹੀ ਹੋ ਗਿਆ, ਮੁੱਕ ਗਿਆ, ਬਾਹਲਾ ਬੀ ਪਾਤਾ ਆਪਾਂ ਨੇ, ਹੁਣ ਘਟਾਤਾ ਮਾੜਾ ਜਿਹਾ। ਆਹ ਬੀ ਵੀ ਮੁੱਕਣ ਵਾਲੀ ਆ, ਰੇ ਵੀ ਰੇ ਤਾਂ ਹਜੇ ਵਾਹਵਾ ਵੀ ਆ, ਬੀ ਮੁੱਕਣ ਵਾਲਾ, ਬੀ ਆਪਾਂ ਹੋਰ ਮੰਗਾਇਆ। ਹੁਣ ਆਪਾਂ ਗੱਟਾ ਧਰ ਦੇ ਤੇ ਮਗਰ। ਉਹ ਗੱਟਾ ਗੱਟਾ ਚੱਕ ਲਿਆ ਆਪਣਾ ਟਰੈਕਟਰ ਖੜਾ ਥੰਮੇ ਵਾਸਤੇ ਫੋਟੋ ਖਿੱਚ ਲਈ ਫਿਰ। ਚਲੋ ਜੀ, ਗੱਟਾ ਧਰ ਤੁਰ ਕੇ ਫਿਰ ਆਪਾਂ ਲੱਗਦੇ ਆਂ ਬੀਜਣ। ਆ ਦੋ ਗੇੜੇ ਲਾਤੇ ਸੀ ਆਪਾਂ ਨੇ, ਡੂੰਘੀ ਤਾਂ ਵਧੀਆ ਲੱਗਦੀ ਸੀ, ਫਿਰ ਵੀ ਹੋਰ ਡੂੰਘੀ ਲਾ ਦੀ ਅਸੀਂ ਅੱਗੇ। ਆਹ ਆਪਾਂ ਨੇ ਦੋ ਕਿੱਲੇ ਬੀਜਤੇ ਸੀ ਕੱਲ੍ਹ, ਮਸੀਂ ਵਿੱਚ ਹੀ ਹਨੇਰਾ ਹੋ ਗਿਆ ਸੀ ਆਪਾਂ ਨੂੰ। ਦੋ ਕਿੱਲੇ ਹੁਣ ਆ ਬੀਜ ਦਾਂਗੇ, ਇੱਕ ਕਿੱਲਾ ਆਪਾਂ ਉੱਧਰ ਵੀ ਜਾਏ।
ਹਾਂਜੀ, ਆਪਾਂ ਹੁਣ ਬੀਜ ਲਈ ਸੀ ਕਣਕ, ਹੁਣ ਆਪਾਂ ਚੱਲਦੇ ਹਾਂ ਮਸ਼ੀਨ ਛੱਡਣ ਅਗਲੇ ਦੀ। ਚੱਲਦੇ ਹਾਂ ਆਪਾਂ ਟਰੈਕਟਰ ਲੈ ਕੇ ਆਉਣਾ ਤਾਂ ਕੱਢ ਲਿਆ ਆਪਣੇ ਬ੍ਰੇਕ, ਚੱਲਦੇ ਹਾਂ ਹੁਣ ਬ੍ਰੇਕ ਕੱਢ ਲਏ, ਚੱਲਦੇ ਹਾਂ ਆਪਾਂ ਹੌਲੀ ਹੌਲੀ ਲੈ ਕੇ ਉਹਨੂੰ। ਜਿੱਥੋਂ ਪਾ ਕੇ ਲਿਆਤੀ ਸੀ ਆਪਾਂ ਹੁਣ ਉੱਥੇ ਹੀ ਛੱਡ ਆਵਾਂਗੇ ਇਹਨੂੰ, ਅਗਲੇ ਦੇ ਘਰੇ ਛੱਡ ਕੇ ਆਉਣੀ ਆ ਬਸ। ਆਪਾਂ ਅਗਲਾ ਖੇਤੋਂ ਪਾ ਕੇ ਲਿਆਤੀ ਸੀ ਉਹਨਾਂ ਦੇ, ਚੱਲਦੇ ਆਪਾਂ ਲੈ ਕੇ ਇਹਨੂੰ। ਤਾਂ ਹਾਂਜੀ, ਆਪਾਂ ਨੇ ਕੱਢਤੀ ਸੀ ਉਹ ਟਰੈਕਟਰ ਦਾ, ਉਹਨਾਂ ਨੇ ਆਪਦੇ ਟਰੈਕਟਰ ਮਗਰ ਪਾ ਲਈ। ਤਾਂ ਆਪਣੇ ਕਰਤੀ ਕਣਕ ਦੀ ਬਿਜਾਈ ਖਤਮ। ਤਾਂ ਇਹੋ ਜਿਹੀਆਂ ਵੀਡੀਓ ਨਵੀਆਂ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਹੋਰ ਨਵੀਆਂ ਵੀਡੀਓ ਦੇਖਣ ਲਈ ਧੰਨਵਾਦ।